ਹਾਂਜੀ, ਸਤਿ ਸ਼੍ਰੀ ਅਕਾਲ ਜੀ। ਵੇਦਰ ਬਾਈ ਹਰਪ੍ਰੀਤ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਇਸ ਚੈਨਲ ਤੇ। ਪੰਜਾਬ ਦੇ ਇੱਕ ਤੋਂ ਲੈ ਕੇ ਸੱਤ ਜੂਨ ਦੇ ਮੌਸਮ ਦੀ ਗੱਲ ਕਰਾਂਗੇ। ਇਹਨਾਂ ਛੇ ਸੱਤ ਦਿਨਾਂ ਵਿੱਚ ਪੰਜਾਬ ਵਿੱਚ ਕੀ ਜਿਹੜੇ ਹਲਚਲਾਂ ਵੇਖਣ ਨੂੰ ਮਿਲ ਸਕਦੇ, ਪੰਜਾਬ ਦੇ ਕਿਹੜੇ ਕਿਹੜੇ ਇਲਾਕਿਆਂ ਵਿੱਚ ਧੂੜ ਜਿਹੜੀ ਭਰੀ ਹਨੇਰੀ ਚੱਲ ਸਕਦੀ, ਮੀਂਹ ਦੀ ਸੰਭਾਵਨਾ ਰਹੇ, ਬਿਜਲੀ ਲਿਸ਼ਕ ਤੇ ਕਾਫੀ ਇਲਾਕਿਆਂ ਵਿੱਚ ਅੱਜ ਜਿਹੜੇ ਇਸ ਦਾ ਅਸਰ ਵੇਖਣ ਨੂੰ ਮਿਲ ਸਕਦਾ। ਆਉਣ ਵਾਲੇ ਪੰਜ ਸੱਤ ਦਿਨ ਪੰਜਾਬ ਦਾ ਮੌਸਮ ਜਿਹੜਾ ਕਿਸ ਤਰ੍ਹਾਂ ਰਹੇਗਾ, ਤਾਂ ਸਾਰੀ ਜਾਣਕਾਰੀ ਇਨਫੋਰਮੇਸ਼ਨ ਤੁਹਾਡੇ ਨਾਲ ਇਸ ਵੀਡੀਓ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਆ, ਤੁਸੀਂ ਕਿਸ ਇਲਾਕੇ ਜਾਂ ਕਿਸ ਜ਼ਿਲ੍ਹੇ ਤੋਂ ਇਸ ਵੀਡੀਓ ਨੂੰ ਵੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤਾਂ ਜੋ ਨੈਕਸਟ ਆਉਣ ਵਾਲੀ ਅਪਡੇਟ ਤੁਹਾਡੇ ਇਲਾਕੇ, ਤੁਹਾਡੇ ਜ਼ਿਲ੍ਹੇ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੀਏ। ਤਾਂ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਆਪਾਂ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ ਨੂੰ। ਤਾਂ ਸਭ ਤੋਂ ਪਹਿਲਾਂ ਪੰਜਾਬ ਦੀਆਂ ਲਾਈਵ ਤਾਜ਼ਾ ਸੈਟਲਾਈਟ ਤਸਵੀਰਾਂ ਵਿੱਚ ਤਸਵੀਰਾਂ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਜਿਹੜੇ ਸਰਹੱਦੀ ਇਲਾਕੇ ਨੇ, ਖਾਸ ਕਰ ਫਿਰੋਜ਼ਪੁਰ ਦੇ ਕੁਛ ਹੋ ਗਏ, ਉਸ ਪਰ ਫਾਜ਼ਿਲਕਾ ਦੇ ਕੁਛ ਭਾਗ ਹੋ ਗਏ, ਇਹਨਾਂ ਵਿੱਚ ਜਿਹੜੀ ਬੱਦਲਵਾਈ ਬਣੀ ਹੋਈ ਹੈ। ਤੇ ਵੇਖ ਸਕਦੇ ਹੋ ਪੱਛਮੀ ਜਿਹੜਾ ਪਾਕਿਸਤਾਨ, ਇਸ ਵਿੱਚ ਇੱਕ ਜਿਹੜਾ ਸਿਸਟਮ ਬਣਿਆ ਜੋ ਕਿ ਪੰਜਾਬ ਵੱਲ ਨੂੰ ਵੱਧ ਰਿਹਾ। ਤੇ ਉਸ ਤੋਂ ਬਾਅਦ ਪਟਿਆਲਾ ਹੋ ਗਿਆ, ਇਸ ਦੇ ਆਸ-ਪਾਸ ਖੇਤਰ ਹੋ ਗਏ, ਲੁਧਿਆਣਾ, ਇਸ ਦੇ ਆਸ-ਪਾਸ ਖੇਤਰ ਜਿਹੜੀ ਬੱਦਲਵਾਈ ਜਿਹੜੀ ਇਹਨਾਂ ਥੋੜ੍ਹੇ ਬਹੁਤ ਖੇਤਰਾਂ ਵਿੱਚ ਬਣੀ ਹੈ, ਹਲਕੀ ਫੁਲਕੀ ਜਿਹੜੀ ਬੱਦਲਵਾਈ ਦਾ ਦੌਰ ਜਾਰੀ ਹੈ। ਤੇ ਉਸ ਤੋਂ ਬਾਅਦ ਜਿਹੜਾ ਪਾਕਿਸਤਾਨ ਵਿੱਚ ਜਾਂ ਸਰਹੱਦੀ ਇਲਾਕੇ ਜਾਂ ਇਸ ਦੇ ਨਾਲ ਲੱਗਦੇ ਜਿਵੇਂ ਜਿੱਥੇ ਵੀ ਬੱਦਲਵਾਈ ਤੁਸੀਂ ਵੇਖ ਰਹੇ ਹੋ, ਇੱਥੇ ਥੋੜ੍ਹੀ ਬਹੁਤੀ ਗਰਜ ਲਿਸ਼ਕ ਵੇਖਣ ਨੂੰ ਮਿਲ ਰਹੀ ਹੈ, ਖਾਸ ਕਰ ਜਿਹੜੇ ਪਾਕਿਸਤਾਨ ਵਿੱਚ। ਤੇ ਉਸ ਤੋਂ ਬਾਅਦ ਪਟਿਆਲਾ ਦੇ ਆਸ-ਪਾਸ ਖੇਤਰ ਜਾਂ ਕੁਛ ਹਰਿਆਣਾ ਜਿਹੜੇ ਪ ਪਟਿਆਲਾ ਦੇ ਨਾਲ ਲੱਗਦੇ ਖੇਤਰ ਹੋ ਗਏ ਜਾਂ ਦੱਖਣੀ ਖੇਤਰ, ਇਹਨਾਂ ਵਿੱਚ ਕਿਤੇ ਕਿਤੇ ਜਿਹੜੀ ਗਰਜ ਲਿਸ਼ਕ ਵੇਖਣ ਨੂੰ ਮਿਲ ਰਹੀ ਹੈ। ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਡੇ ਕਿਸ ਤਰ੍ਹਾਂ ਦਾ ਮੌਸਮ ਹੈ। ਤੇ ਅੱਜ ਪੰਜਾਬ ਵਿੱਚ ਜਿਹੜਾ ਅੱਜ ਖਾਸ ਦਿਨ ਰਹੇਗਾ ਇੱਕ ਜੂਨ ਦੋ ਹਜ਼ਾਰ ਚੌਵੀ, ਤੇ ਅੱਜ ਪੰਜਾਬ ਦੇ ਕਈ ਇਲਾਕਿਆਂ ਵਿੱਚ ਜਿਹੜਾ ਹਲਚਲਾਂ ਵੇਖਣ ਨੂੰ ਮਿਲ ਰਿਹਾ, ਕਈ ਇਲਾਕਿਆਂ ਵਿੱਚ ਧੂੜ ਜਿਹੜੀ ਭਰੀ ਹਨੇਰੀ ਚੱਲ ਸਕਦੀ ਹੈ। ਤਾਂ ਮੀਂਹ ਦੀ ਸੰਭਾਵਨਾ ਭਲੇ ਘੱਟ ਰਹੇਗੀ, ਪਰ ਹਨੇਰੀ ਕਾਫੀ ਇਲਾਕੇ ਵਿੱਚ ਪਹੁੰਚੇਗੀ। ਤਾਂ ਮੀਂਹ ਪੰਜਾਬ ਦੇ ਤੀਹ ਤੋਂ ਪੈਂਤੀ ਜਾਂ ਪੈਂਤੀ ਤੋਂ ਚਾਲੀ ਪਰਸੈਂਟ ਖੇਤਰਾਂ ਵਿੱਚ ਦਰਜ ਕੀਤਾ ਜਾ ਸਕਦਾ। ਕੁਝ ਇਲਾਕਿਆਂ ਵਿੱਚ, ਜ਼ਿਆਦਾਤਰ ਇਲਾਕਿਆਂ ਵਿੱਚ ਹਲਕਾ ਮੀਂਹ ਰਹੇਗਾ ਤੇ ਕੁਝ ਥੋੜ੍ਹੇ ਬਹੁਤ ਖੇਤਰਾਂ ਵਿੱਚ ਦਰਮਿਆਨਾ ਤੇ ਕੁਝ ਹੋ ਸਕਦਾ ਇੱਕਾ ਦੁੱਕਾ ਭਾਗਾਂ ਵਿੱਚ ਦਰਮਿਆਨੇ ਥੋੜ੍ਹਾ ਜ਼ਿਆਦਾ ਮੀਂਹ ਦਰਜ ਕੀਤਾ ਜਾ ਸਕਦਾ ਹੈ। ਤੇ ਗਰਜ ਲਿਸ਼ਕ ਵੇਖਣ ਨੂੰ ਮਿਲੇਗੀ, ਤਾਂ ਹਨੇਰੀ ਕਾਫੀ ਇਲਾਕੇ ਵਿੱਚ ਪਹੁੰਚ ਸਕਦੀ ਅੱਜ ਇੱਕ ਜੂਨ ਦੋ ਹਜ਼ਾਰ ਚੌਵੀ ਨੂੰ। ਤਾਂ ਉਸ ਤੋਂ ਬਾਅਦ ਦੋ ਤੇ ਤਿੰਨ ਜੂਨ ਨੂੰ ਵੀ ਕੁਝ ਕੁ ਟਾਂਵਟਲ ਇਲਾਕਿਆਂ ਵਿੱਚ ਸੰਭਾਵਨਾ ਰਹੇਗੀ। ਖਾਸ ਅੱਜ ਇੱਕ ਜੂਨ ਇਸ ਦਾ ਦਿਨ ਰਹੇਗਾ। ਤਾਂ ਉਸ ਤੋਂ ਦੋ ਤੇ ਤਿੰਨ ਜੂਨ ਨੂੰ ਜੇ ਟੈਂਪਰੇਚਰ ਥੋੜ੍ਹੇ ਵਧਣੇ ਸ਼ੁਰੂ ਹੋਣਗੇ, ਕੁਝ ਇਲਾਕਿਆਂ ਵਿੱਚ ਲੂ ਚੱਲਣ ਦੀ ਸੰਭਾਵਨਾ ਰਹੇਗੀ ਦੋ ਤਿੰਨ ਜੂਨ ਨੂੰ, ਤੇ ਕੁਝ ਟਾਂਵਟਲ ਇਲਾਕਿਆਂ ਵਿੱਚ ਜਿਹੜਾ ਹਲਕਾ ਮੀਂਹ ਦਰਜ ਕੀਤਾ ਜਾ ਸਕਦਾ, ਹਨੇਰੀ ਵੀ ਚੱਲ ਸਕਦੀ। ਤਾਂ ਉਸ ਤੋਂ ਬਾਅਦ ਚਾਰ ਤੋਂ ਲੈ ਕੇ ਸੱਤ ਜੂਨ ਦੇ ਵਿਚਾਲੇ ਇੱਕ ਫਿਰ ਪੱਛਮੀ ਸਿਸਟਮ ਪਹੁੰਚੇਗਾ, ਡਬਲਯੂ ਡੀ ਪਹੁੰਚੇਗਾ, ਜੋ ਕਿ ਇਹ ਦਰਮਿਆਨਾ ਜਾਂ ਦਰਮਿਆਨੇ ਜ਼ਿਆਦਾ ਜਿਹੜਾ ਸਿਸਟਮ ਹੋ ਸਕਦਾ। ਜਿਹੜਾ ਹੁਣ ਜਿਹੜਾ ਸਿਸਟਮ ਹੈ ਹਲਕਾ ਦਰਮਿਆਨਾ ਰਹੇਗਾ, ਤੇ ਜਿਹੜਾ ਇਸ ਤੋਂ ਬਾਅਦ ਚਾਰ ਤੋਂ ਲੈ ਕੇ ਸੱਤ ਜੂਨ ਦੇ ਵਿਚਾਲੇ ਲੱਗੇਗਾ ਉਹ ਥੋੜ੍ਹਾ ਸਿਸਟਮ ਜ਼ਿਆਦਾ ਸਟਰੋਂਗ ਯਾਨੀ ਕਿ ਤਗੜੇ ਲੈਵਲ ਦਾ ਹੋ ਸਕਦਾ, ਯਾਨੀ ਕਿ ਦਰਮਿਆਨੇ ਲੈਵਲ ਦਾ ਹੋ ਸਕਦਾ ਹੈ। ਚਾਰ ਤੋਂ ਲੈ ਕੇ ਸੱਤ ਜੂਨ ਦੇ ਵਿਚਕਾਰ ਜਿਹੜੇ ਹਲਚਲਾਂ ਵੇਖਣ ਨੂੰ ਮਿਲ ਗਿਆ। ਖਾਸ ਇਸ ਦਾ ਦਿਨ ਹੋਵੇਗਾ ਪੰਜ ਤੇ ਛੇ ਜੂਨ, ਜਾਂ ਪੰਜ ਨੂੰ ਜਾਰੀ ਹਲਚਲਾਂ ਵੇਖਣ ਨੂੰ ਮਿਲ ਗਿਆ ਜਾਂ ਛੇ ਜੂਨ ਨੂੰ, ਤੇ ਕਈ ਇਲਾਕਿਆਂ ਵਿੱਚ ਧੂੜ ਭਰੀ ਹਨੇਰੀ ਤੇ ਇਸ ਸਿਸਟਮ ਵਿੱਚ ਮੀਂਹ ਦੇ ਅਸਾਰ ਕਾਫੀ ਰਹਿਣਗੇ ਪੰਜ ਤੇ ਛੇ ਜੂਨ ਦੇ ਵਿਚਾਲੇ, ਤੇ ਕਾਫੀ ਇਲਾਕਿਆਂ ਵਿੱਚ ਮੀਂਹ ਦਰਜ ਕੀਤਾ ਜਾ ਸਕਦਾ ਹੈ। ਤੇ ਪੰਜਾਬ ਦੇ ਕਾਫੀ ਏਰੀਏ ਵਿੱਚ ਤੇ ਜਿਹੜਾ ਹੁਣ ਆਪਾਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਏ, ਅੱਜ ਇੱਕ ਜੂਨ ਨੂੰ ਆਪਣੇ ਕਾਫੀ ਇਲਾਕਿਆਂ ਵਿੱਚ ਹਨੇਰੀ ਪਹੁੰਚੇਗੀ, ਤਾਂ ਮੀਂਹ ਥੋੜ੍ਹੇ ਬਹੁਤ ਖੇਤਰਾਂ ਵਿੱਚ ਪਹੁੰਚਣ ਦੇ ਆਸਾਰ ਰਹਿਣਗੇ। ਜ਼ਿਆਦਾਤਰ ਇਲਾਕਿਆਂ ਵਿੱਚ ਹਨੇਰ ਜਿਹੜਾ ਧੂੜ ਭਰੀ ਹਨੇਰੀ, ਤੇਜ਼ ਜਿਹੜੀਆਂ ਹਵਾਵਾਂ ਚੱਲ ਸਕਦੀਆਂ, ਜਿਸ ਦੀ ਗਤੀ ਤੀਹ ਤੋਂ ਚਾਲੀ ਤੇ ਕੁਝ ਇਲਾਕੇ ਚਾਲੀ ਤੋਂ ਪੰਜਾਹ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਚੱਲਣ ਦੀ ਸੰਭਾਵਨਾ ਹੈ। ਤਾਂ ਹੁਣ ਤੁਹਾਡੇ ਤੱਕ ਮੌਨਸੂਨ ਦੀ ਤਾਜ਼ਾ ਅਪਡੇਟ ਪਹੁੰਚਾਉਣ ਦੀ ਕੋਸ਼ਿਸ਼ ਕਰੀਏ, ਮੌਨਸੂਨ ਕਿਸ ਜਗ੍ਹਾ ਤੇ ਪਹੁੰਚ ਗਿਆ। ਤਾਂ ਵੇਖ ਸਕਦੇ ਹੋ ਕੇਰਲਾ ਫਿਲਹਾਲ ਜਿਹੜਾ ਦੱਖਣੀ ਖੇਤਰ, ਉੱਥੇ ਹੀ ਮੌਨਸੂਨ ਜਿਹੜਾ ਇਸ ਦਾ ਐਕਟਿਵ ਹੋਇਆ, ਯਾਨੀ ਕਿ ਕੱਲ੍ਹ ਇਕੱਤੀ ਮਈ ਦੋ ਹਜ਼ਾਰ ਚੌਵੀ ਨੂੰ ਜਿਹੜਾ ਮੌਨਸੂਨ ਥੋੜ੍ਹਾ ਜਿਹਾ ਵਧਿਆ, ਯਾਨੀ ਕਿ ਜਿਹੜਾ ਸਿੱਕਮ ਦਾ ਇਲਾਕਾ ਹੋ ਗਿਆ, ਪੂਰਬੀ ਖੇਤਰ ਹੋ ਗਿਆ, ਸਿੱਕਮ ਦਾ ਇਲਾਕਾ, ਬੰਗਲਾਦੇਸ਼ ਹੋ ਗਿਆ, ਜਾਂ ਇਸ ਤੋਂ ਬਾਅਦ ਕੁਝ ਸਿੱਕਮ ਦੇ ਨਾਲ ਲੱਗਦੇ ਖੇਤਰਾਂ, ਇੱਥੇ ਜਿਹੜਾ ਮੌਨਸੂਨ ਅਗਾਂਹ ਥੋੜ੍ਹਾ ਜਿਹਾ ਪਹੁੰਚਿਆ ਹੈ। ਤਾਂ ਥੱਲੇ ਜਿਹੜੇ ਦੱਖਣੀ ਖੇਤਰ ਕੇਰਲਾ ਹੈ, ਉੱਥੇ ਹੀ ਮੌਨਸੂਨ ਇਹ ਖਲੋਤਾ ਹੈ, ਤਾਂ ਹੌਲੀ ਹੌਲੀ ਜਿਹੜਾ ਅਗਾਂਹ ਵਧੇਗਾ ਮੌਨਸੂਨ। ਤਾਂ ਫਿਲਹਾਲ ਪੰਜਾਬ ਵਿੱਚ ਪੱਚੀ ਤੋਂ ਲੈ ਕੇ ਤੀਹ ਜੂਨ ਦੇ ਵਿਚਕਾਰ ਪਹੁੰਚਣ ਦੇ ਆਸਾਰ ਰਹਿਣਗੇ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ। ਜੇਕਰ ਤੁਸੀਂ ਆਪਣੇ ਇਲਾਕੇ ਜਾਂ ਸ਼ਹਿਰ ਦਾ ਆਪਣਾ ਮੌਸਮ ਦਾ ਹਾਲ ਜਾਣਨਾ ਚਾਹੁੰਦੇ ਤਾਂ ਕਮੈਂਟ ਕਰਕੇ ਪੁੱਛ ਸਕਦੇ, ਤੁਹਾਡਾ ਜ਼ਰੂਰ ਰਿਪਲਾਈ ਕਰਾਂਗੇ, ਤੁਹਾਨੂੰ ਜ਼ਰੂਰ ਦੱਸਣ ਦੀ ਕੋਸ਼ਿਸ਼ ਕਰਾਂਗੇ ਤੁਹਾਡੇ ਇਲਾਕੇ ਦਾ ਮੌਸਮ ਕਿਸ ਤਰ੍ਹਾਂ ਰਹਿ ਸਕਦਾ। ਤੇ ਅੱਜ ਪੰਜਾਬ ਦੇ ਇੱਕ ਜੂਨ ਨੂੰ ਕਾਫੀ ਇਲਾਕੇ ਵਿੱਚ ਹਲਚਲਾਂ ਵੇਖਣ ਨੂੰ ਮਿਲ ਸਕਦੀਆਂ ਨੇ। ਤਾਂ ਉਸ ਤੋਂ ਬਾਅਦ ਜਿਹੜਾ ਅਗਲਾ ਸਿਸਟਮ ਹੋਏਗਾ, ਚਾਰ ਤੋਂ ਲੈ ਕੇ ਸੱਤ ਜੂਨ ਦੇ ਵਿਚਾਲੇ ਵੀ ਕਾਫੀ ਜਿਹੜੇ ਇਲਾਕਿਆਂ ਵਿੱਚ ਇੱਕ ਜਾਂ ਦੋ ਵਾਰ ਜਿਹੜਾ ਧੂੜ ਭਰੀ ਹਨੇਰੀ, ਤੇ ਉਸ ਤੋਂ ਨਾਲ ਕਈ ਇਲਾਕਿਆਂ ਮੀਂਹ ਦਰਜ ਕੀਤਾ ਜਾ ਸਕਦਾ, ਹਲਕਾ ਦਰਮਿਆਨਾ। ਤੇ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ, ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਨਾ ਚਾਹੁੰਦੇ ਸੀ। ਤਾਂ ਵੀਡੀਓ ਨੂੰ ਅੰਤ ਤੱਕ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।